ਹਾਵੀ ਮਿੱਤਰੋ ਨਾ ਆਪ ਆਪਾ ਇੱਕਾ ਫਾਰਮ ਦੀ ਨਾ ਵੀਡੀਓ ਪਾਈ ਸੀਗੀ ਪਿੱਛੇ ਜੇ ਤੇ ਉਹ ਵੀਡੀਓ ਨੂੰ ਬੜਾ ਪਿਆਰ ਦਿੱਤਾ ਤੇ ਬੜੀ ਚੱਲੀ ਉਹ ਤੇ ਬਹੁਤ ਸਾਰੇ ਭਰਾਵਾਂ ਨੇ ਨਾ ਕਮੈਂਟ ਕੀਤੇ ਕਹਿੰਦੇ ਯਾਰ ਜਿਹੜਾ ਇਹਦੇ ਤੇ ਖਰਚਾ ਦੱਸਿਆ ਗਿਆ ਖਰਚਾ ਬਹੁਤ ਘੱਟ ਦੱਸਿਆ ਗਿਆ ਤੇ ਵੀ ਇਹ ਇੰਨੇ ਘੱਟ ਤੇ ਖਰਚੇ ਚ ਇਹ ਤਿਆਰ ਨਹੀਂ ਹੋ ਸਕਦਾ ਕਿਸ ਨੇ ਲੱਖ ਕਿਸ ਨੇ 1.5 ਲੱਖ ਕਿਸ ਨੇ ਕਿੰਨਾ ਬਣਾਤਾ ਅਸਲ ਦੇ ਵਿੱਚ ਸੀ ਨਾ ਹੁਣ ਪਹਿਲਾਂ ਅਸੀਂ ਦੱਸੇ ਸੀ ਅੰਦਾਜ਼ਾ ਇੱਕ ਤੇ ਅੱਜ ਜਮਾ ਕਲੀਅਰ ਤੁਹਾਨੂੰ ਇੱਕ ਕੱਲੀ ਕੱਲੀ ਇੱਟ ਗਿਣ ਲਈ ਅਸੀਂ ਇਹਦੀ ਜੋ ਜੋ ਖਰਚਾ ਆ ਸਾਰਾ ਕੁਝ ਉਹ ਗਿਣ ਕੇ ਉਹ ਤੁਹਾਡੇ ਨਾਲ ਅਸੀਂ ਸਾਂਝਾ ਕਰਦੇ ਆ ਜਿਹੜਾ ਇਹ ਫਾਰਮ ਹੈ ਨਾ ਇਹਦਾ ਜਿਹੜਾ ਸਾਈਜ਼ ਆ ਇਹਦਾ ਸਾਈਜ਼ ਆ ਜਿਹੜਾ ਉਹ ਹੈਗਾਗਾ 17 ਬਾਏ 27 ਦਾ ਸਣੇ ਛੱਤ ਆਲਾ ਤੇ ਸਣੇ ਆ ਬੇੜਾ 27 ਫੋਟੇ ਦੀ ਚੌੜਾਈ ਆ ਜਾਂ ਲੰਬਾਈ ਆ ਤੇ 17 ਫੁੱਟ ਚੜਾਈ ਆ ਤੇ ਟੋਟਲ ਇਹਦੇ ਤੇ ਜਿਹੜੀ ਇੱਟ ਲੱਗੀ ਆ ਉਹ 2270 ਇੱਟਾਂ ਲੱਗੀਆਂ ਨੇ ਤੇ ਜਿਹਦੇ ਵਿੱਚ ਜਿਹੜੀਆਂ ਮੂਹਰੇ ਫਰੰਟ ਨਹੀਂ ਹੈਗਾ ਆ ਫਰੰਟ ਦੇ ਉੱਤੇ ਥੋੜੀ ਜਿਹੀ ਚਣਾਈ ਕੀਤੀ ਹੋਈ ਆ ਸੀਮਿੰਟ ਦੇ ਵਿੱਚ ਉੱਤੇ ਉੱਤੇ ਕੀਤੀ ਥੱਲੇ ਗਾਰੇ ਚ ਇਹ ਤੇ 500 ਇੱਟ ਲੱਗੀਆਂ ਨਵੀਂ ਤੇ ਉਹ 4900 ਨੂੰ ਆਈ ਸੀ ਸਾਡੀ 500 ਇੱਟ ਦਾ 2400 ਤੇ 50 ਰੁਪਏ ਖਰਚਾ ਹੋ ਗਿਆ ਠੀਕ ਹੈ ਉਸ ਤੋਂ ਬਾਅਦ ਪੁਰਾਣੀ ਇੱਟਾਂ ਜਿਹੜੀ ਇਹਦੇ ਵਿੱਚ ਉਹ ਆ ਗਈ 2370 ਜਿਹੜੀ 3400 ਨੂੰ ਲੱਗੀ ਆ ਸਵਾ ਨੰਬਰ ਲੱਗੀ ਆ ਹੁਣ ਠੀਕ ਹੈ ਜੀ ਉਹਦਾ ਖਰਚਾ ਜਿਹੜਾ ਹੈਗਾਗਾ 8000 ਤੇ 58 ਰੁਪਏ ਦੀ ਬਣਦੀ ਆ ਉਹ ਉਸ ਤੋਂ ਬਾਅਦ ਜਿਹੜਾ ਛੱਡ ਹੈਗਾ ਇਹਦਾ ਛੱਡ ਦਾ ਜਿਹੜਾ ਸਾਈਜ਼ ਹੈ ਜਿਹੜਾ ਛੱਤ ਪਾਈ ਗਈ ਹੈ ਇਹ ਜਿਹੜੀ ਛੱਤ ਆ ਨਾ ਇਹਦਾ ਸਾਈਜ਼ ਹੈਗਾ 17 ਚੁੜਾਈਏ ਦੀ ਤੇ 10 ਇਧਰ ਨੂੰ ਆ ਗੇਟਾਂ ਕੰਨੇ ਨੂੰ ਠੀਕ ਹੈ 17 ਬਾਈ 10 ਦਾ ਇਹ ਹੈਗਾ ਛੱਡ ਇਹਦੀ ਹਾਈਟ ਛੱਡ ਦੀ 8 ਫੁੱਟੀ ਆ 8 ਫੁੱਟ ਉਚਾਈ ਹੈ ਹੁਣ ਤੁਹਾਨੂੰ ਛੱਤ ਦਿਖਾਉਣੇ ਆ ਜਿਹੜੀ ਇਹਦੀ ਛੱਤ ਆ ਕੀ ਉਹ ਹੈਗੀ ਆ ਆਪਣੇ ਬਾਸ ਪਾਇਆ ਹੋਇਆ ਤੇ ਉਹ ਸਰਕੀਜੀ ਪਾ ਕੇ ਤੇ ਉੱਤੇ ਜਿਹੜੀ ਇਹ ਦੀ ਛੱਤ ਦੇ ਉੱਤੇ ਨਾ ਪਰਾਲੀ ਸੀ ਜਿਹੜੀ ਝੋਨੇ ਦੀਆਂ ਗੱਠਾਂ ਹੁੰਦੀਆਂ ਆ ਪੂਸ ਜਦ ਤੁਹਾਨੂੰ ਦਿਸੀ ਜਾਂਦਾਗਾ ਇਹ ਗੱਠਾਂ ਇਹਦੇ ਤੇ ਪਾਈਆਂ ਹੋਈਆਂ ਨੇ ਇਹਨਾਂ ਗੱਠਾਂ ਦੇ ਉੱਤੇ ਜਿਹੜਾ ਕਾਗਜ਼ ਪਾਇਆ ਉਹ ਕਾਗਜ਼ ਜਿਹੜਾ ਸਾਡਾ ਆਚਾਰ ਵਾਲੇ ਟੋਏ ਚੋਂ ਨਿਕਲਿਆ ਸੀਗਾ ਪਿੱਟ ਬਣਾਈ ਹੋਈ ਸੀਗੀ ਉਹ ਅਸੀਂ ਇਹਦੇ ਤੇ ਕਾਗਜ਼ ਪਾਤਾ ਇਹ 2140 ਰੁਪਏ ਦਾ ਸਾਰਾ ਇਹ ਸਮਾਨ ਆਇਆ ਉਤਲਾ ਛੱਤ ਦਾ ਠੀਕ ਹੈ ਜੀ ਜਿਹੜੀ ਆ ਪਿਛਲੀ ਕੰਧ ਹੈ ਇਹ ਪੁਰਾਣੀ ਗੰਧ ਹੈਗੀ ਪਹਿਲਾਂ ਦੀ ਸੀਗੀ ਸਾਡੀ ਇਹ ਇਹ ਕੰਧ ਤੇ ਅਸੀਂ ਕੋਈ ਖਰਚਾ ਨਹੀਂ ਕੀਤਾ ਇੱਕ ਅੰਦ ਪਹਿਲਾਂ ਵਾਲੀ ਉਹੀ ਵਰਤ ਲਈ ਅਸੀਂ ਸਾਡੇ ਇਧਰਲੇ ਪਾਸੇ ਕਰਾਇਆ ਇਸ ਦੀ ਤੇ ਨਾਲ ਅਸੀਂ ਇਹ ਫਾਰਮ ਬਣਾਇਆ ਉਸ ਤੋਂ ਬਾਅਦ ਜਿਹੜੀ ਉਹ ਇਹ ਜਿਹੜਾ ਸ਼ੈੱਡ ਦੇ ਉੱਤੇ ਆ ਉਹ ਤੁਲੀ ਛੱਤ ਦਾ ਆਇਆ ਖਰਚਾ 2140 ਰੁਪਏ ਠੀਕ ਹੈ ਜੀ ਇਟ 2450 ਦੀ 21 ਹੈ ਤੇ 8058 ਰੁਪਏ ਦੀ ਇਟ ਆਈ ਆ ਤੇ ਚਣਾਈ ਸਾਰੀ ਗਾਰੇ ਚ ਕੀਤੀ ਹੋਈ ਹੈ ਬਈ ਇਹਦੀ ਤੁਸੀਂ ਗਾਰੇ ਦੇ ਵਿੱਚ ਚਣਾਈ ਦੇਖ ਸਕਦੇ ਹੋ ਉਸ ਤੋਂ ਬਾਅਦ ਜਿਹੜੀ ਆ ਖੁਰਲੀ ਆ ਆ ਖੁਰਲੀ ਦੇ ਉੱਤੇ ਨਾ ਪੈਪਾਂ ਲਾਈਆਂ ਕਵਾੜ ਚੋਂ ਲੈ ਕੇ ਦੋ ਪੈਪਾਂ ਲੱਗੀਆਂ ਤਾਂ ਇੱਕ ਸਾਈਡਾਂ ਤੋਂ ਲੱਗੀਆਂ ਇਹ 720 ਰੁਪਏ ਦੀਆਂ ਆਈਆਂ ਸਈਆਂ ਤੇ ਇੱਕ ਗੱਟਾ ਸੀਮਿੰਟ ਦਾ ਲਾਇਆ ਵੀਰੇ ਇਹਦੇ ਤੇ ਇੱਕ ਗੱਟਾ ਸੀਮਿੰਟ ਦਾ ਲੱਗੇਗਾ ਬਾਕੀ ਦਾ ਜਗਾਰੀ ਚ ਚਣਾਈ ਹੈ ਸਾਰੀ ਠੀਕ ਹੈ ਜੀ ਸੀਮਿੰਟ ਦੇ ਵਿੱਚ ਤੇ ਆ ਛੋਟੀਆਂ ਜਿਹੜੀਆਂ ਪੈਪਾਂ ਲਾਈਆਂ ਨੇ ਇੱਕ ਇੱਕ ਰੱਦੇ ਚ ਦੱਬੀਆਂ ਹੋਈਆਂ ਨੇ ਇਹ ਚ ਬਜਰੀ ਮਿਕਸ ਕੀਤੀ ਸੀ 50 ਰੁਪਏ ਦੀ ਬਜਰੀ ਸੀ ਤੇ 2 ਕੁਇੰਟਲ ਬਰੇਤੀ ਲੱਗੀ ਆ 200 ਦੀ ਬਰੇਤੀ 330 ਦਾ ਸਿਮਿੰਟ ਦਾ ਗੱਟਾ 720 ਦੀ ਉਹ ਪਾਈਪ ਲੱਗੀ ਹੈ ਤੇ ਆ ਜਿਹੜਾ ਆ ਛੱਤ ਪਾਈ ਹੈ ਛੱਤ ਮਿਸਤਰੀ ਨੇ ਡੇਢ ਦਿਨ ਚ ਪਾਤੀ ਸੀਗੀ ਡੇਢ ਦਿਨ ਦੇ ਵਿੱਚ ਛੱਤ ਪਾਈ ਹੋਈ ਆ ਟੋਟਲ ਖੁਰਲੀ ਖਰਲੀ ਸਾਰੇ ਤੇ ਤਿੰਨ ਦਿਹਾੜੀਆਂ ਹੀ ਲੱਗੀਆਂ ਮਿਸਤਰੀ ਦੀਆਂ ਸਾਡੇ ਘਰੇ ਕੰਮ ਚੱਲੀ ਜਾਂਦਾ ਸੀਗਾ ਅਸੀਂ ਆਪ ਨਾਲ ਲੱਗੇ ਹਨਾ ਤੇ ਉਹ ਜਿਹੜੀ ਮਿਸਤਰੀ ਦੀ ਲੇਬਰ ਆ ਤਿੰਨ ਦਿਹਾੜੀਆਂ ਦੀ 2100 ਰੁਪਏ ਮਿਸਤਰੀ ਦਾ ਖਰਚਾ ਆ ਗਿਆ ਠੀਕ ਹੈ ਟੋਟਲ ਇਹਦੇ ਉੱਤੇ ਜਿਹੜਾ ਖਰਚਾ ਆਇਆਗਾ ਉਹ ਖਰਚਾ ਦੇਖੋ ਜੀ ਜਿਹੜੀ ਨਵੀਂ ਇੱਟ 500 ਦੀ ਸੀ 500 ਇੱਟ ਲੱਗੀ ਆ 4900 ਦੇ ਹਿਸਾਬ ਨਾਲ 2450 ਦੀ ਹੋ ਗਈ ਸਵਾ ਨੰਬਰ ਇੱਟ 3400 ਦੇ ਹਿਸਾਬ ਨਾਲ 2370 ਇੱਟ ਦਾ 8058 ਰੁਪਏ ਬਣ ਗਏ ਜਿਹੜਾ ਸ਼ੈੱਡ ਦਾ ਸਹਜ ਆ ਗਿਆ ਸ਼ੈੱਡ ਦਾ ਸਾਰਾ ਖਰਚਾ 2140 ਰੁਪਏ ਆ ਗਿਆ ਆ ਖੁਰਲੀ ਵਾਲੀ ਗ੍ਰਿਲ ਪੈਪਾਂ 720 ਦੀਆਂ ਨੇ ਸੀਮਿੰਟ ਦਾ ਗੱਟਾ 330 ਦਾ ਬਰੇਤੀ 2.200 ਦੀ ਤੇ ਮਿਸਤਰੀ ਦੀ ਲੇਬਰ 2100 ਤੇ ਜਿਹੜੀ ਬਜਰੀ ਆ ਉਹ 50 ਰੁਪਏ ਦੀ ਲੱਗੀ ਆ ਤੇ ਜਿਹੜੇ ਅਸੀਂ ਨਾਲ ਕੰਮ ਅਸੀਂ ਆਪਣੇ ਕਰਾਤਾ ਸੀ ਘਰ ਦੇ ਬੰਦਿਆਂ ਨੇ ਲਾ ਕੇ ਤੇ ਸਾਰਾ ਖਰਚਾ ਇਹਨਾਂ ਆਇਆਗਾ ਬਈ ਜੇ ਤੁਸੀਂ ਇੱਕ ਨੰਬਰ ਇੱਟ ਦੇ ਵਿੱਚ ਵੀ ਕੰਮ ਕਰੋਗੇ ਗਰੰਟੀ ਆ 20000 ਤੋਂ ਵੱਧ ਐਨੇ ਛੱਡ ਦਾ ਖਰਚਾ ਨਹੀਂ ਆਉਂਦਾ 20000 ਰੁਪਏ ਖਰਚਾ ਆਊਗਾ ਲੋਕ ਕੋਈ ਕਿੰਨਾ ਦੱਸ ਰਿਹਾ ਸਾਰੀ 8 ਫੁੱਟ ਦੀ ਛੱਤ ਪਾਈ ਹੋਈ ਆ ਨਿਉ ਇਹਦੇ ਤੇ ਇੱਕ ਰੋੜਾ ਹੀ ਥੱਲੇ ਆ 26 ਦੇ ਲੱਗੇ ਹੋਏ ਆ ਸਾਰੇ ਇਹਦੇ ਵਿੱਚ ਠੀਕ ਹੈ ਕੱਲੀ ਕੱਲੀ ਚੀਜ਼ ਨੂੰ ਸਾਰੀ ਕਲੀਟੀ ਕਰਤੀ ਆ ਤੇ ਜਿਹੜਾ ਅੱਜ ਆ ਗੇਟ ਜਾਂ ਲੱਗਿਆ ਹੋਇਆ ਸਾਡੇ ਮੱਝਾਂ ਵਾਲੇ ਪਾਸੇ ਸੀ ਇਹਦੇ ਅਸੀਂ ਪੈਸੇ ਨਾਲ ਸਾਡੇ ਕੋਲ ਦੋ ਸੀਗੇ ਇਹ ਉੱਥੇ ਇਕਲਾ ਤਾਂ ਅਸੀਂ ਦੋ ਉਹਨਾਂ ਦੇ ਵਿੱਚੋਂ ਹੀ ਪਟਕੇ ਉਧਰ ਕੱਢਤਾ ਇੱਕ ਸਾਡਾ ਆ ਪਿਆ ਵੀ ਹੈਗਾ ਹਜੇ ਅਸੀਂ ਇਹਦੇ ਵਿੱਚ ਪਾਰਟੀਸ਼ਨ ਕਰਨੀ ਸੀਗੀ ਇੱਥੇ ਕੰਧ ਲਾਉਣੀ ਆ ਆ ਉਹਦੇ ਵਿੱਚੋਂ ਬਚਿਆ ਹੋਇਆ ਗੇਟ ਆ ਤੇ ਜਿਹੜਾ ਸੜਕੜਾ ਸੀਗਾ ਅਸੀਂ ਇਹ ਵੱਢ ਕੇ ਆਪਣੇ ਖੇਤ ਛੱਪੜਾਂ ਦੇ ਕੰਡਿਆਂ ਤੇ ਪਿਆ ਹੁੰਦਾ ਜਿਹੜਾ ਉਹ ਪਾਤਾ ਤੇ ਆਹ ਸਾਰੀ ਸਿਰਕੀ ਪਾਈ ਹੋਈ ਆ ਉਹਦੇ ਨਾਲ ਹੀ ਥੋੜੀ ਪ੍ਰਾਲੀ ਪਾਈ ਹੋਈ ਆ ਠੀਕ ਹੈ ਤੇ ਆਹ ਬਾਸ ਕੁਝ ਘਰੋਂ ਵੀ ਵਰਤੇ ਆ ਪੁਰਾਣੇ ਬਾਸ ਪਏ ਸੀ ਕਿ ਸਾਡੇ ਕੋਲ ਰੱਖੇ ਹੋਏ ਕੁਝ ਅਸੀਂ ਨਵੇਂ ਲੈ ਕੇ ਆਂਦੇ ਆ ਤੇ ਇਹ ਇਹ ਸਾਰਾ ਸਸਤਾ ਜਿਹਾ ਪੈਂਦਾ ਸੈਟਅਪ ਕੋਈ ਮਹਿੰਗਾ ਨਹੀਂ ਪੈਂਦਾ ਜੇ ਤੁਸੀਂ ਇੱਕ ਨੰਬਰ 'ਚ ਅਸੀਂ ਅਸੀਂ ਬੋਲਤਾ ਸੀਗਾ ਉਹਦੇ 'ਚ 12-13000 ਰੁਪਏ ਪਰ ਅਸੀਂ ਅੰਦਾਜ਼ਾ ਤੁਸੀਂ ਅਸੀਂ ਅੱਜ ਅਸੀਂ ਜਮਾ ਕੈਲਕੂਲੇਸ਼ਨ ਕੀਤੀ ਹੋਈ ਆ ਕੱਲੀ-ਕੱਲੀ ਚੀਜ਼ ਗਿਣੀ ਆ ਤੇ ਮੇਰੇ ਨਾਲ ਸਾਥੀ ਮੇਰਾ ਗੁਰਤੇਜ ਕਮਾਲੂ ਵੀ ਆਇਆ ਸੀਗਾ ਤੇ ਉਹ ਕਹਿੰਦੇ ਅਰ ਵੀ ਲੋਕਾਂ ਦੇ ਕਮੈਂਟ ਇਦਾਂ ਦੇ ਆ ਰਹੇ ਆ ਤੇ ਇਹਦਾ ਸਾਡਾ ਸਾਰਾ ਟੋਟਲ ਖਰਚਾ 15998 ਰੁਪਏ ਬਣਦਾਗਾ ਤੇ ਜੇ ਤੁਸੀਂ ਇੱਕ ਨੰਬਰ ਦੀ ਇੱਟ ਲਾਉਂਗੇ ਤਾਂ ਤੇ ਫਿਰ ਵੀ ਜੇ ਇੱਕ ਨੰਬਰ ਚ ਕੰਮ ਕਰੋਗੇ 20000 ਰੁਪਏ ਖਰਚਾ ਆਊਗਾ ਇਸ ਤਰੀਕੇ ਦੇ ਸ਼ੈੱਡ ਦਾ ਤੇ ਉੱਥੇ ਤੁਸੀਂ ਆਰਾਮ ਦੇ ਨਾਲ ਆਪਦੀਆਂ ਮੀਮਣੇ ਤੇ ਬੱਕਰੀਆਂ ਲਾ ਕੇ 20 ਨਗ ਛੋੜੇ ਇਹਦੇ ਵਿੱਚ ਰਹਿ ਸਕਦੇ ਆ 14 ਨਗ ਮੇਰੇ ਇਹਦੇ ਵਿੱਚ ਸੀਗੇ ਤੇ ਇਹਦੇ ਵਿੱਚ 14 ਸੀ ਬਰਬਰੀ ਤਾਂ ਬਹੁਤ ਜਿਆਦਾ ਜਾ ਸਕਦੀ ਆ ਤੇ ਬੀਟਲ ਦੇ ਸੀ 14 ਨਾਗੇ ਇਹਦੇ ਚ ਤੇ ਜਿਹਦੇ ਵਿੱਚ ਕੁਝ ਬੱਚੇ ਸੀਗੇ ਕੁਝ ਤੇ ਉਧਰ ਜਿਹੜਾ ਉਹ ਬਣਾਇਆ ਹੋਇਆ ਸੈਟਅਪ ਉਹ ਥੋੜਾ ਜਿਹਾ ਬੱਕਰੀਆਂ ਵਾਲਾ ਨਹੀਂ ਬਣਿਆ ਬਣਾਇਆ ਬੱਕਰੀਆਂ ਵਾਸਤੇ ਸੀਗਾ ਅਸੀਂ ਨਕਸ਼ਾ ਘੋੜੀਆਂ ਵਾਲਾ ਦੇਖਾਂ ਦਾ ਤੇ ਉਹ ਮਹਿੰਗਾ ਵੀ ਬਹੁਤ ਪਿਆ ਬਾਈ ਬਹੁਤ ਜਿਆਦਾ ਕੋਸਟ ਆ ਉਹਦੀ ਉਹਦੇ ਤੇ ਸਾਡਾ 3 ਲੱਖ ਰੁਪਏ ਖਰਚ ਆ ਗਿਆ ਨਾਲੇ ਸਵਾਦ ਨਹੀਂ ਆਇਆ ਤੇ ਆ ਲਖਵੀਰ ਸਿੰਘ ਮਿਸਤਰੀ ਆ ਮੇਰੇ ਪਿੰਡ ਦਾ ਤੇ ਉਹਨੇ ਕੀਤਾ ਤੇ ਬੜਾ ਵਧੀਆ ਮਿਸਤਰੀ ਆ ਟਾਪ ਦਾ ਜਿਹੜੇ ਨੇ ਇਹ ਕੰਮ ਕੀਤਾਗਾ ਤੇ ਉਹ ਜਿਹੜਾ ਹੈਗਾ ਹੁਣ ਉਹ ਵੱਡੇ ਗੇਟ ਵੀ ਹੁਣ ਉਹਨੂੰ ਬੁਲਾਇਆ 8-10 ਦਿਨਾਂ ਤੱਕ ਆਊਗਾ ਉਹ ਗੇਟ ਵੀ ਛੋਟੇ ਕਰਨੇ ਇਹਦੇ ਵਾਂਗੂ ਹੀ ਕਰਨੇ ਆ ਨਿੱਕੇ ਇਹਦੇ ਚ ਫਾਇਦਾ ਇੱਕ ਤਾਂ ਬਾਛੜ ਨਹੀਂ ਪੈਂਦੀ ਧੁੱਪ ਨਹੀਂ ਜਾਂਦੀ ਅੰਦਰ ਠੀਕ ਹੈ ਤੇ ਇਹ ਟੇਡਾ ਹੈਗਾ ਇਸ ਤਰੀਕੇ ਦੇ ਨਾਲ ਸਿਆਲ ਦੇ ਵਿੱਚ ਸੂਰਜ ਟੇਡਾ ਟਪਦਾ ਹੁਣ ਤੁਸੀਂ ਦੇਖ ਲਓ ਸ਼ੁਰੂ ਹੋ ਗਿਆ ਤਾਂ 1500 ਦਾ ਵੀ ਆ ਜਿਹੜੀ ਦੁਪਹਿਰ ਵੇਲੇ ਹੈਗੀ ਪਿਛਲੇ ਪੈਰ ਦੀ ਧੁੱਪ ਨਹੀਂ ਇਹਦੇ ਵਿੱਚ ਪਿਛਲੇ ਪੈਰ ਦੀ ਧੁੱਪ ਬਹੁਤ ਤੰਗ ਕਰਦੀ ਆ ਸਵੇਰ ਚੜਦਾ ਸੂਰਜ ਇਹਦੇ ਵਿੱਚ ਪੈਂਦਾ ਹੁਣ ਤੁਸੀਂ ਪੈਰਾ ਟਾਈਮ ਦੇਖ ਲਾ ਸਕਦੇ ਆ ਆਪਾਂ ਤਕਰੀਬਨ 9 ਕ ਦਾ ਟਾਈਮ ਹੋਣਾ ਹੈ ਨਾ ਕਿ 8 ਕ ਦਾ 8:30 ਕ ਦਾ 8:30 8:30 ਦਾ ਟਾਈਮ ਹੈ ਹੁਣ ਤੇ ਇਹਦੇ ਵਿੱਚ ਆਹ ਸੂਰਜ ਦੀ ਧੁੱਪ ਪਈ ਹੋਈ ਆ ਤੇ ਜਿਹੜਾ ਉਹ ਸੈਟਅਪ ਆ ਮਹਿੰਗਾ ਸੈਟਅਪ ਬਈ ਇਹਨਾਂ ਨੂੰ ਰਾਸ ਨਹੀਂ ਆਇਆ ਪਿਛਲੇ ਸਾਲ ਮੇਰੇ ਬੱਚਾਂ ਦਾ ਬਹੁਤ ਨੁਕਸਾਨ ਹੋਇਆ ਕਿਉਂ ਸਰਦੀ ਦੇ ਵਿੱਚ ਇੱਕ ਤਾਂ ਛੱਤ ਬਹੁਤ ਉੱਚੀ ਆ ਪੱਕੀ ਛੱਤ ਪਾਈ ਹੋਈ ਡਾਟਾਂ ਲੱਗੀਆਂ ਹੋਈਆਂ ਨੇ ਤੇ ਗੇਟ ਜਾਦੀ ਉੱਚੇ ਹੋਣ ਕਰਕੇ ਉਹ ਨਾ ਬੱਕਰੀਆਂ ਸੂਂਦੀਆਂ ਸੀ ਸਿਆਲ ਚ ਤੇ ਠਰਦਾ ਨਿੱਗਾ ਨਹੀਂ ਹੁੰਦਾ ਠੰਡਾ ਰਹਿੰਦਾ ਸੀਗਾ ਤੇ ਕਾਫੀ ਬੱਚਾਂ ਦਾ ਨੁਕਸਾਨ ਹੋ ਗਿਆ ਸੀ ਉਹਦੇ ਵਿੱਚ ਤੇ ਇਹ ਜੇ ਆਪਾਂ ਛੱਤੇ ਪਾਵਾਂਗੇ ਨਿੱਗੀ ਵੀ ਰਹਿੰਦੀ ਆ ਬਾਸ ਦੀ ਛੱਤ ਤੇ ਨਿੱਗੀ ਰਹਿੰਦੀ ਆ ਸਰਦੀ ਦੇ ਵਿੱਚ ਤੇ ਗਰਮੀ 'ਚ ਠੰਡੀ ਰਹਿੰਦੀ ਆ ਸੇਕ ਨਹੀਂ ਮਾਰਦਾ ਇਹਦੇ 'ਚੋਂ ਇਸ ਕਰਕੇ ਉਹ ਸੈਟਅਪ ਹੈ ਜਿਹੜਾ ਉਹ ਫੇਲ ਆ ਭਾਈ ਇਹ ਸੈਟਅਪ ਬਹੁਤ ਜਿਆਦਾ ਕਾਮਯਾਬ ਹੈ ਥੋੜੀ ਜਿਹੀ ਸੰਭਾਲ ਚਾਹੀਦੀ ਹੁੰਦੀ ਹੈ ਨਾ ਤੇ ਸੰਭਾਈ ਦੇ ਨਾਲ ਜੇ ਆਪਾਂ ਕੰਮ ਕਰਾਂਗੇ ਇਹਦੇ ਵਿੱਚ ਆਹ ਜਿਹੜੀਆਂ ਡਾਟਾ ਬਣੀਆਂ ਹੋਈਆਂ ਨੇ ਇਹਨਾਂ ਤੇ ਕੋਈ ਸਰੀਆ ਨਹੀਂ ਲੱਗਿਆ ਹੋਇਆ ਸਰੀਆ ਸਰੀਆ ਕੁਝ ਨਹੀਂ ਬਸ ਐਨੇ ਜੀ ਆਹ ਕਰਕੇ ਉਸਨੇ ਮਿਸਤਰੀ ਨੇ ਇਹ ਮੋੜਤੀ ਗਲਾਈ ਇਹ ਚਾਹੇ ਉਹ ਕਹਿੰਦਾ ਗਾਰੇ ਚ ਵੀ ਆਪਾਂ ਰੱਖ ਦੰਦੇ ਤਾਂ ਵੀ ਇੱਕ ਨਾ ਇੱਕ ਇੱਟ ਅੜ ਜਾਂਦੀ ਇੱਕ ਦੂਜੇ ਨਾਲ ਡਿੱਗਦੀ ਨਹੀਂ ਡਾਟ ਇਸ ਕਰਕੇ ਇਹ ਸੈਟਅਪ ਸਭ ਤੋਂ ਬੈਸਟ ਹੈਗਾ ਪਰ ਖੁਰਲੀ ਹੈ ਜਿਹੜੀ ਕੁਰਲੀ ਦਾ ਵੀ ਇਹ ਹੈਗਾ ਦੇਖੋ ਜੀ ਆ ਨੀਰਾ ਖਾਈ ਜਾਂਦੇ ਨੇ ਪਸ਼ੂ ਇਹ ਜੀ ਦਾਣੇ ਪਾ ਦਨੇ ਆ ਇਹ ਜੀ ਨੀਰਾ ਪਾ ਦਨੇ ਆ ਇੱਕ ਤਰ੍ਹਾਂ ਦੇ ਜੀ ਕੋਈ ਮਿੰਗਣ ਨਹੀਂ ਕਰਦੇ ਪਿਸ਼ਾਬ ਨਹੀਂ ਬੱਕਰੀ ਦੀ ਆਦਤ ਹੁੰਦੀ ਹੈ ਖੁਰਲੀ ਦੇ ਵਿੱਚ ਚੜ੍ਹਨ ਦੀ ਆਮ ਤੌਰ ਤੇ ਆਪਾਂ ਜੇ ਵਿਚਾਲੇ ਖੁਰਲੀ ਰੱਖ ਦਨੇ ਆ ਫਿਰ ਨੀਰਾ ਨਹੀਂ ਪਾਉਣ ਦਿੰਦੇ ਕੱਪੜੇ ਖਿੱਚੀ ਜਾਂਦੇ ਵਿੱਚ ਵੱਜੀ ਜਾਂਦੇ ਆ ਟਾਂਗੀਆਂ ਲਾ ਲਾਂਦੇ ਆ ਬੱਠਣ ਇਹ ਜੇ ਆਪਾਂ ਬਾਹਰੋਂ ਮਾਰੂ ਹੀ ਪਾ ਜਾਗੇ ਇਸ ਖੁਰਲੀ ਦਾ ਇਹ ਫਾਇਦਾ ਹੈਗਾ ਇਸ ਤਰੀਕੇ ਨਾਲ ਬਣਾਉਂਦਾ ਇਹਦੇ ਤਿੰਨਾਂ ਮੈਨ ਪਾਵਰ ਬਹੁਤ ਘੱਟ ਲੱਗਦੀ ਆ ਤੇ ਜਿਹੜੀ ਆ ਸਫਾਈ ਆ ਭੈਣ ਕਰਕੇ ਜਾਂਦੀ ਆ ਪਿੰਡ ਚ ਆ ਕੇ ਤੇ ਇਹ ਸਾਰੀ ਮਤਲਬ ਇੱਕ ਬਾੜੀ 15 ਕ ਮਿੰਟ ਲੱਗਦੇ ਨਹੀਂ ਇੱਕ ਬਾੜੀ ਤੇ ਸਫਾਈ ਦੇ ਕਿਉਂ ਮੀਂਗਣੀਆਂ ਮਾਂਜਾ ਮਾਰ ਕੇ ਇਕੱਠੇ ਕਰਕੇ ਇੱਕ ਬੱਠਰ ਹੁੰਦਾ ਰੋਜ ਤੇ ਦੇਖਣ ਜੇ ਹੈ ਬਹੁਤ ਵੱਡਾ ਲੱਗਦਾ ਸੀਗਾ ਤੇ ਉਹ ਐ ਲੱਗਦਾ ਸੀਗਾ ਬਹੁਤ ਸਾਰੇ ਲੋਕਾਂ ਨੇ ਵੀਰਾਂ ਨੇ ਨਾ ਕਮੈਂਟ ਕੀਤੇ ਭਾਈ ਗੱਪ ਮਾਰੀ ਜਾਂਨ ਗਮਰਾਹ ਕਰਦੇ ਦੇਖੋ ਭਈ ਅਸੀਂ ਗੱਪ ਮਾਰਦੇ ਵਿੱਚ ਨਾ ਤਾਂ ਅਸੀਂ ਕੋਈ ਵਪਾਰ ਕਰਦੇ ਆਂ ਠੀਕ ਆ ਆਪ ਦਾ ਫਾਰਮ ਕੀਤਾ ਖੇਤੀਬਾੜੀ ਦੇ ਨਾਲ ਨਾਲ ਇੱਕ ਮਤਲਬ ਵਈਸਾ ਹ ਇੱਕ ਧੰਦੇ ਦੇ ਤੌਰ ਤੇ ਲਿਆ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਇਹਦੇ ਵਿੱਚ ਸਾਨੂੰ 3 ਸਾਲ ਹੋ ਗਏ ਬਹੁਤ ਸਾਰੇ ਗੱਪ ਮਰੇ ਗਏ ਐਸੇ ਕਿਤੇ ਦੇ ਵਿੱਚ ਵੀ ਲੋਕਾਂ ਨੂੰ ਤੇ ਉਹ ਵੀ ਅਸੀਂ ਤੁਹਾਡੇ ਸਾਹਮਣੇ ਸ਼ੇਅਰ ਕਰਾਂਗੇ ਆਉਣ ਆਉਣੀਆਂ ਜਾਣਕਾਰੀਆਂ ਹੋਰ ਵੀ ਦਿੰਦੇ ਰਵਾਂਗੇ ਤੇ ਬੱਕਰੀਆਂ ਬਿਮਾਰੀਆਂ ਇਹਦੀ ਸਾਂ ਸੰਭਾਲ ਇਹਦੇ ਤੇ ਕਿੰਨਾ ਕੁ ਪ੍ਰੋਫਿਟ ਆ ਤੇ ਕੀ ਘਾਟਾ ਕੀ ਨਫਾ ਕੀ ਨੁਕਸਾਨ ਹੈ ਉਹ ਸਾਰੀਆਂ ਗੱਲਾਂ ਅਸੀਂ ਇਸ ਚੈਨਲ ਤੇ ਦਿੰਦੇ ਰਵਾਂਗੇ ਤੁਹਾਨੂੰ ਤੇ ਤੁਸੀਂ ਇਸ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ ਤੇ ਇਸ ਵੀਡੀਓ ਨੂੰ ਜੇ ਚੰਗੀ ਲੱਗੀ ਤੇ ਸਾਡਾ ਸੈਟਅਪ ਹੈ ਜਿਹੜਾ ਇਹ ਬਣਾਇਆ ਹੋਇਆ ਤੇ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ ਧੰਨਵਾਦ ਜੀ